ਬਹੁਤ ਵੱਡੀ ਖਬਰ, DIG ਭੁੱਲਰ ਦੇ ਕੇਸ 'ਚ ਹੋਈ ਗ੍ਰਹਿ ਮੰਤਰੀ ਅਮਿਤ ਸ਼ਾਹ ਦੀ ਐਂਟਰੀ। ਜਾਣੋ ਇਸ ਵੀਡੀਓ ਵਿੱਚ ਤਾਜ਼ਾ ਜਾਣਕਾਰੀ।
ਅੱਜ ਤੁਹਾਡੇ ਨਾਲ ਪੰਜਾਬ ਪੁਲਿਸ ਦੇ DIG Harcharan Singh Bhullar, ਜੋ ਕਿ ਇਸ ਵੇਲੇ CBI ਦੀ ਕਸਟਡੀ ਦੇ ਵਿੱਚ ਨੇ, ਉਸ ਕੇਸ ਨਾਲ ਜੁੜੀ ਬੜੀ ਹੀ ਮਹੱਤਵਪੂਰਨ ਅਤੇ ਐਕਸਕਲੂਸਿਵ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਸੂਤਰਾਂ ਦੇ ਹਵਾਲੇ ਨਾਲ ਇਹ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਇਸ ਕੇਸ ਦੇ ਵਿੱਚ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਸਿੱਧੀ ਨਿਗਰਾਨੀ ਕਰ ਰਹੇ ਨੇ ਅਤੇ ਉਹ ਇੱਕ ਵੱਡਾ ਕਦਮ ਚੁੱਕਣ ਜਾ ਰਹੇ ਨੇ ਤੇ ਇਸ ਸਮੁੱਚੇ ਮਾਮਲੇ, ਭਾਵ ਪੰਜਾਬ ਦੇ ਵਿੱਚ ਟੈਕਸ ਚੋਰੀ ਦੇ ਮਾਮਲੇ ਦੀ ਜਾਂਚ ਲਈ ਇੱਕ ਵੱਡੀ SIT ਦਾ ਗਠਨ ਹੋ ਸਕਦਾ ਹੈ ਅਤੇ ਉਸ ਦੇ ਵਿੱਚ CBI, ED ਅਤੇ ਆਮਦਨ ਕਰ ਵਿਭਾਗ ਇਕੱਠੇ ਕੰਮ ਕਰਨਗੇ। ਇਹ ਕਿਸ ਤਰ੍ਹਾਂ ਮਾਮਲਾ ਜਿਹੜਾ ਹੈ ਕੇਂਦਰੀ ਗ੍ਰਹਿ ਮੰਤਰੀ ਆਪਦੇ ਹੱਥਾਂ ਦੇ ਵਿੱਚ ਲੈਂਦੇ ਜਾਪਦੇ ਨੇ, ਇਹਦੇ ਬਾਰੇ ਗੱਲ ਕਰਾਂਗੇ। ਦੋਸਤੋ, ਇਹਦੇ ਨਾਲ ਹੀ ਮਹੱਤਵਪੂਰਨ ਜਾਣਕਾਰੀ ਇਹ ਵੀ ਹੈ ਵੀ ਕੋਰਟ ਦੇ ਵਿੱਚ ਕਿਸ ਤਰ੍ਹਾਂ ਦੇ ਜਿਹੜੇ ਹੈ ਐਕਸਕਲੂਸਿਵ ਤੱਥ ਜਿਹੜੇ ਹੈ ਸਾਹਮਣੇ ਆ ਰਹੇ ਨੇ, ਖਾਸ ਕਰਕੇ ਕ੍ਰਿਸ਼ਾਨੂ ਸ਼ਾਰਦਾ ਨਾਲ ਜੁੜੇ ਹੋਏ, ਕਿਉਂਕਿ ਕ੍ਰਿਸ਼ਾਨੂ ਸ਼ਾਰਦਾ ਦੇ ਵਾਅਦਾ ਮੁਆਫ ਗਵਾਹ ਬਣਨ ਦੇ ਪੂਰੇ ਆਸਾਰ ਬਣਦੇ ਜਾ ਰਹੇ ਨੇ ਤੇ ਜੇਕਰ ਉਹ ਵਾਅਦਾ ਮੁਆਫ ਗਵਾਹ ਬਣ ਜਾਂਦਾ ਹੈ ਤਾਂ ਇਕੱਲੇ ਹਰਚਰਨ ਸਿੰਘ ਭੁੱਲਰ ਹੀ ਨਹੀਂ, ਹੋਰਨਾਂ ਪੁਲਿਸ ਅਤੇ ਸਿਵਲ ਅਧਿਕਾਰੀਆਂ ਦੀਆਂ ਮੁਸ਼ਕਲਾਂ ਵੀ ਪਹਾੜ ਜਿੱਡੀਆਂ ਹੋ ਸਕਦੀਆਂ ਨੇ, ਬਹੁਤ ਜ਼ਿਆਦਾ ਵੱਧ ਸਕਦੀਆਂ ਨੇ। ਕੀ ਨੇ ਆਸਾਰ, ਕਿਉਂ ਬਣ ਸਕਦਾ ਹੈ ਉਹ ਵਾਅਦਾ ਮੁਆਫ ਗਵਾਹ, ਇਹਦੀ ਗੱਲ ਕਰਾਂਗੇ। ਨਾਲ ਹੀ ਹਰਚਰਨ ਸਿੰਘ ਭੁੱਲਰ ਬਾਰੇ ਕੁਝ ਜੋ ਤੱਥ ਨਵੇਂ ਸਾਹਮਣੇ ਆਏ ਨੇ, ਉਹ ਗੱਲ ਕਰਾਂਗੇ। ਦੋਸਤੋ, ਇਹਦੇ 'ਚ ਪਹਿਲੇ ਦਿਨ ਤੋਂ ਜਦੋਂ ਹਰਚਰਨ ਸਿੰਘ ਭੁੱਲਰ ਅਤੇ ਕ੍ਰਿਸ਼ਾਨੂ ਸ਼ਾਰਦਾ ਨੂੰ ਆਕਾਸ਼ ਬੱਤਾ ਨਾਂ ਦੇ ਇੱਕ ਕਬਾੜ ਦਾ ਕੰਮ ਕਰਦੇ, ਜਿਹਨੂੰ ਅਸੀਂ ਕਬਾੜੀਆ ਵੀ ਕਹਿੰਦੇ ਹਾਂ, ਕਬਾੜ ਦਾ ਕੰਮ ਕਰਦੇ ਵਿਅਕਤੀ ਨੇ ਜਦੋਂ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਕਾਬੂ ਕਰਾਇਆ ਸੀ, ਤਾਂ ਉਸ ਵੇਲੇ ਇੱਕ ਗੱਲ ਦੀ ਕਣਸੋਹ ਆਉਣ ਲੱਗੀ ਸੀ, ਉਸ ਗੱਲ ਦੀ ਭਾਫ ਨਿਕਲਣ ਲੱਗੀ ਸੀ ਕਿ ਇਹ ਮਾਮਲਾ ਸਿਰਫ ਆਕਾਸ਼ ਬੱਤਾ ਦੀ FIR ਰੱਦ ਕਰਾਉਣ ਜਾਂ ਉਹਨੂੰ ਰਾਹਤ ਦੇਣ ਤੱਕ ਸੀਮਤ ਨਹੀਂ ਹੋ ਸਕਦਾ। ਸ਼ਾਇਦ ਇਹ ਮਾਮਲਾ ਟੈਕਸ ਚੋਰੀ ਨਾਲ ਜੁੜਿਆ ਹੋਇਆ ਹੈ, ਪਾਸਰਜ਼ ਨਾਲ ਜੁੜਿਆ ਹੋਇਆ ਹੈ। ਪਾਸਰਜ਼ ਕੌਣ ਹੁੰਦੇ ਨੇ, ਇਹਦੀ ਗੱਲ ਕਰਾਂਗੇ। ਤੁਹਾਨੂੰ ਵਿਸਥਾਰ ਦੇ ਵਿੱਚ ਕੇਸ ਦੱਸਣ ਦੀ ਕੋਸ਼ਿਸ਼ ਕਰਾਂਗੇ ਤੇ ਇਹ ਮਾਮਲਾ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਤੱਕ ਕਿਵੇਂ ਪੁੱਜਿਆ, ਇਹਦੇ ਬਾਰੇ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਦੋਸਤੋ, ਮੈਨੂੰ ਇੱਕ ਗੱਲ ਸੁਣਾਈ ਪਿਛਲੇ ਦਿਨਾਂ ਦੌਰਾਨ ਪੰਜਾਬ ਦੇ ਇੱਕ ਬੜੇ ਹੀ ਸੀਨੀਅਰ IAS ਅਫਸਰ ਨੇ, ਜੋ ਕਿ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਅਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੇ ਦਰਮਿਆਨ ਲੰਬਾ ਸਮਾਂ ਕਰ ਅਤੇ ਆਬਕਾਰੀ ਵਿਭਾਗ ਦੇ ਵਿੱਚ ਤਾਇਨਾਤ ਰਹੇ। ਉਹਨਾਂ ਨੇ ਦੱਸਿਆ ਕਿ ਜਦੋਂ 2007-8 ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਬਣੇ 7 ਦੇ ਵਿੱਚ, ਤਾਂ ਉਹਨਾਂ ਸਾਲਾਂ ਦੇ ਵਿੱਚ ਉਹਨਾਂ ਨੇ ਪੁੱਛਿਆ 7-8 ਦੇ ਵਿੱਚ ਵੀ, ਜਿਵੇਂ ਉਹਨਾਂ ਦਾ ਸਟਾਈਲ ਸੀ ਪੁੱਛਣ ਦਾ, ਵੀ ਕਾਕਾ ਜੀ, ਮੰਡੀ ਗੋਬਿੰਦਗੜ੍ਹ ਤੋਂ ਸਾਨੂੰ ਕਿੰਨਾ ਕੁ ਟੈਕਸ ਆਉਂਦਾ ਹੈ?
ਤਾਂ ਉਹਨਾਂ ਨੇ ਦੱਸਿਆ, ਕਹਿੰਦੇ ਵੀ ਉਸ ਵੇਲੇ ਦੀ ਗੱਲ ਹੈ ਵੀ ਆਪਾਂ ਨੂੰ ਜੀ ਮੰਡੀ ਗੋਬਿੰਦਗੜ੍ਹ ਤੋਂ ਜਿਹੜੀ ਲੋਹ ਨਗਰੀ ਹੈ, ਜਿੱਥੇ ਲੋਹੇ ਦਾ ਸਭ ਤੋਂ ਵੱਡਾ ਵਪਾਰ ਹੁੰਦਾ ਹੈ, ਉੱਥੇ ਸਰੀਆ ਵੀ ਬਣਦਾ ਹੈ, ਗਾਡਰ ਵੀ ਬਣਦੇ ਹੈ, ਹੋਰ ਵੀ ਲੋਹੇ ਦੇ ਜਿੰਨੇ ਪਾਈਪਾਂ ਸ਼ਾਈਪਾਂ ਜੋ ਵੀ ਅਸੀਂ ਵਰਤਦੇ ਹਾਂ, ਜਿੰਨਾ ਦੇਖਦੇ ਹਾਂ ਲੋਹਾ ਸਾਰਾ ਉੱਥੇ ਬਣਦਾ ਹੈ। ਤੇ ਜੀ ਇਹ ਕੁੱਲ ਮਿਲਾ ਕੇ ਸਾਨੂੰ 400 ਕਰੋੜ ਰੁਪਈਆ ਜਿਹੜਾ ਹੈ ਉਹ ਟੈਕਸ ਆਉਂਦਾ ਹੈ। ਉਹ ਕਹਿੰਦੇ ਜੀ ਚੋਰੀ ਕਿੰਨਾ ਕੁ ਹੁੰਦਾ ਹੋਊ? ਇਹ ਕਹਿੰਦੇ ਜੀ ਚੋਰੀ ਵੀ ਇੰਨਾ ਕੁ ਹੋ ਜਾਂਦਾ ਹੋਊ, 400 ਕਰੋੜ ਰੁਪਈਆ ਚੋਰੀ ਹੋ ਜਾਂਦਾ ਹੋਊ। ਤਾਂ ਇਹਦਾ ਭਾਵ ਇੱਕ ਸ਼ਹਿਰ ਜਿਹੜਾ ਕਿ ਲੋਹ ਨਗਰੀ ਵਜੋਂ ਜਾਣਿਆ ਜਾਂਦਾ ਹੈ, ਇਹ ਉਸ ਵੇਲੇ ਦੀ ਗੱਲ ਇੱਕ IAS ਅਫਸਰ ਸੁਣਾ ਰਿਹਾ ਆਪਣਾ ਨਾਮ ਗੁਪਤ ਰੱਖਣ ਦੀ ਸ਼ਰਤ ਤੇ, ਕਿ ਉਸ ਵੇਲੇ 800 ਕਰੋੜ ਜਿਹੜਾ ਟੈਕਸ ਬਣਦਾ ਸੀ, ਉਹਦੇ ਚੋਂ 400 ਕਰੋੜ ਜਿਹੜਾ ਹੈ ਉੱਥੋਂ ਟੈਕਸ ਦੀ ਰਿਕਵਰੀ ਹੁੰਦੀ ਸੀ ਤੇ ਬਾਕੀ ਟੈਕਸ ਚੋਰੀ ਹੁੰਦਾ ਸੀ। ਤਾਂ ਨਾਲ ਫਿਰ ਬਾਦਲ ਸਾਹਿਬ ਦਾ ਆਪਣਾ ਸਟਾਈਲ ਸੀ, ਉਹ ਕਹਿੰਦੇ ਕਾਕਾ ਜੀ ਜੇ ਬਿਲਕੁਲ ਸਕਰੂ ਟਾਈਟ ਕਰ ਦਈਏ, ਜਮਾ ਢਿੰਬਰੀ ਟਾਈਟ ਕਰ ਦਈਏ ਤੇ ਕਿਸੇ ਨੂੰ ਖੰਘਣ ਨਾ ਦਈਏ, ਸਾਰਾ ਟੈਕਸ ਜਿਹੜਾ ਹੈ ਜਿੰਨਾ ਚੋਰੀ ਹੁੰਦਾ ਸਰਕਾਰੀ ਖਜ਼ਾਨੇ 'ਚ ਆਵੇ, ਤਾਂ ਫਿਰ ਆਪਾਂ ਨੂੰ ਕਿੰਨਾ ਕੁ ਹੋ ਜੂ ਢਿੰਬਰੀ ਟਾਈਟ ਕਰਨ ਤੋਂ ਬਾਅਦ? ਉਹ ਕਹਿੰਦੇ ਜੀ 100 ਕਰੋੜ। ਉਹ ਕਹਿੰਦੇ ਹੈਰਾਨ ਹੋ ਗਏ, ਕਹਿੰਦੇ ਕਾਕਾ ਕਮਲਿਆਂ ਤੂੰ ਕੀ ਗੱਲ ਕਰਦਾ ਹੈ, ਨਾਲੇ ਤੂੰ ਕਹਿੰਦਾ ਵੀ 800 ਕਰੋੜ ਟੈਕਸ ਆ ਸਕਦਾ ਹੈ ਤੇ ਦੂਜੇ ਪਾਸੇ ਕਹਿੰਦੇ ਹੋ ਵੀ 400 ਕਰੋੜ ਚੋਰੀ ਹੁੰਦਾ, ਤੇ ਜੇ ਅਸੀਂ ਸਕਰੂ ਟਾਈਟ ਕਰਦੇ ਆਂ, ਨਟ ਕੱਸਦੇ ਆਂ, ਫਿਰ ਕਹਿੰਦੇ ਹੋ ਸਿਰਫ ਆਊਗਾ 100 ਕਰੋੜ। ਉਹ ਕਹਿੰਦੇ ਜੀ ਗੱਲ ਇਹ ਹੈ ਵੀ ਲੋਹ ਨਗਰੀ ਦਾ ਕੰਮ ਚੱਲਦਾ ਹੀ ਟੈਕਸ ਚੋਰੀ ਤੇ ਹੈ। ਜਿਸ ਦਿਨ ਟੈਕਸ ਚੋਰੀ ਬੰਦ ਹੋ ਗਿਆ ਵੀ ਸ਼ਾਇਦ ਇਹ ਫੈਕਟਰੀਆਂ ਵੀ ਬੰਦ ਹੋ ਜਾਣ। ਤਾਂ ਤੁਸੀਂ ਇੱਕ ਇਹ ਉਦਾਹਰਨ ਜਿਹੜੀ ਹੈ ਇੱਕ IAS ਅਫਸਰ ਦੀ ਜ਼ੁਬਾਨੀ ਹੈ, ਜਿਹਨੇ ਆਪਣਾ ਨਾਮ ਗੁਪਤ ਰੱਖਣ ਦੀ ਸ਼ਰਤ ਤੇ, ਜਿਹੜਾ ਕਿ ਉਸ ਮਹਿਕਮੇ ਦਾ ਇੱਕ ਵੱਡਾ ਅਫਸਰ ਕਰਤਾ ਧਰਤਾ ਰਿਹਾ ਹੈ, ਜਿਹਨੂੰ ਸਾਰੇ ਪੰਜਾਬ ਦੇ ਟੈਕਸ ਚੋਰਾਂ ਬਾਰੇ ਵੀ ਪਤਾ ਹੈ, ਕਿਵੇਂ ਟੈਕਸ ਚੋਰੀ ਹੁੰਦੀ ਹੈ ਉਹਦੇ ਬਾਰੇ ਵੀ ਪਤਾ ਹੈ, ਉਹਨੇ ਇਸ ਗੱਲ ਦਾ ਖੁਲਾਸਾ ਕੀਤਾ। ਤਾਂ ਹੁਣ ਦੋਸਤੋ ਆਉਂਦੇ ਹਾਂ ਅਗਲੇ ਇਸ਼ੂ ਤੇ। ਤਾਂ ਉਸ ਦਿਨ ਜਿਹੜਾ ਇਹ ਜਦੋਂ ਹਰਚਰਨ ਸਿੰਘ ਭੁੱਲਰ ਅਤੇ ਕ੍ਰਿਸ਼ਾਨੂ ਸ਼ਾਰਦਾ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ, ਤਾਂ ਗੱਲ ਇਹ ਸਾਹਮਣੇ ਆਈ ਕਿ ਮਸਲਾ ਜੀ ਇਕੱਲੀ FIR ਦਾ ਨਹੀਂ ਹੈਗਾ, ਮਸਲਾ ਤਾਂ ਇਸ ਤੋਂ ਅੱਗੇ ਵੱਧ ਕੇ ਹੈ। ਮਸਲਾ ਟੈਕਸ ਚੋਰੀ ਦਾ ਹੋ ਸਕਦਾ ਹੈ, ਪਾਸਰਜ ਦਾ ਹੋ ਸਕਦਾ ਹੈ, ਕਿਉਂਕਿ ਪਾਸਰਜ ਦਾ ਜਿਹੜਾ ਅਸੀਂ ਕਹਿ ਦਈਏ ਵੀ ਜਾਲ ਹੈ ਇੱਕ ਤਰ੍ਹਾਂ ਨਾਲ ਬਹੁਤ ਸਾਰੇ ਸ਼ਹਿਰਾਂ ਦੇ ਵਿੱਚ ਫੈਲਿਆ ਹੋਇਆ ਹੈ। ਜੇ ਅਸੀਂ ਅਕਾਲੀ ਦਲ ਅਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੀ ਇੱਕ ਗੱਲ ਸੁਣਾਈ ਤਾਂ ਇਹਦਾ ਮਤਲਬ ਇਹ ਕਹਿ ਸਕਦੇ ਹੋ ਵੀ ਸਾਰੀਆਂ ਸਰਕਾਰਾਂ ਹੈਲਪਲੈਸ ਹੋ ਜਾਂਦੀਆਂ। ਇਹ ਇੱਕ ਮਾਫੀਆ ਬਣ ਚੁੱਕਿਆ, ਜਿਵੇਂ ਲੈਂਡ ਮਾਫੀਆ, ਸੈਂਡ ਮਾਫੀਆ ਜਾਂ ਸ਼ਰਾਬ ਮਾਫੀਆ, ਜਿਵੇਂ ਹੋਰ ਮਾਫੀਆ ਨੇ, ਇਹ ਵੀ ਇੱਕ ਤਰ੍ਹਾਂ ਨਾਲ ਮਾਫੀਆ ਬਣ ਚੁੱਕਿਆ ਜਿਹੜਾ ਕਿ ਕੰਟਰੋਲ ਤੋਂ ਬਾਹਰ ਹੁੰਦਾ ਹੈ। ਹੁਣ ਜਦੋਂ GST ਦੀ ਚੋਰੀ ਦਾ ਮਸਲਾ ਖੜਾ ਹੋਇਆ, ਕਿਉਂਕਿ ਹੁਣ ਪਹਿਲਾਂ ਸੀਗਾ ਸਟੇਟ ਐਕਸਾਈਜ਼ ਸੀ, ਐਕਸਾਈਜ਼ ਦੇ ਨਾਲ ਕਰ ਹੁੰਦਾ ਸੀ, ਫਿਰ ਵੈਟ ਆ ਗਿਆ, ਹੁਣ GST ਆ ਗਿਆ। ਪਿਛਲੇ ਦੋ ਕੁ ਦਹਾਕਿਆਂ ਦੇ ਵਿੱਚ ਜਿਹੜੀਆਂ ਤਿੰਨ ਤਰ੍ਹਾਂ ਦੀਆਂ ਜਿਹੜੇ ਟੈਕਸਸ ਦੇ ਰੂਪ ਬਦਲੇ ਨੇ, ਪਹਿਲਾਂ ਟੈਕਸ, ਹੁੰਦਾ ਸੀ ਆਮ ਟੈਕਸ, ਫਿਰ ਆਇਆ ਵੈਟ, ਹੁਣ ਆ ਗਿਆ GST। ਤਾਂ ਹੁਣ GST ਜਿਹੜਾ ਹੈ ਅੱਧਾ ਸਿੱਧਾ ਸੈਂਟਰ ਨੂੰ ਜਾਂਦਾ ਹੈ, ਅੱਧਾ ਸਟੇਟ ਨੂੰ ਹੁੰਦਾ ਹੈ, ਤੇ ਉਸ ਤੋਂ ਬਾਅਦ ਜਿਹੜਾ ਹੈ ਸੈਂਟਰ ਜਿਹੜਾ ਹੈ ਉਹ ਪੰਜਾਬ ਨੂੰ ਜਾਂ ਹੋਰਾਂ ਸਟੇਟਾਂ ਨੂੰ ਵਾਪਸ ਵੀ ਭੇਜਦਾ ਹੈਗਾ, ਰਿਫੰਡ ਵੀ ਕਰਦਾ ਹੈਗਾ। ਹੁਣ ਦੋਸਤੋ, ਇਹਦੇ 'ਚ ਇੰਟਰਸਟਿੰਗ ਗੱਲ ਇਹ ਹੈ, ਜਦੋਂ ਕਿਤੇ ਚੋਰੀ ਹੋਊਗੀ ਤਾਂ ਸੈਂਟਰ ਨੂੰ ਵੀ ਇਹ ਲੱਗੂਗਾ ਵੀ ਸਾਡਾ ਵੀ ਪੈਸਾ ਚੋਰੀ ਹੋ ਰਿਹਾ, ਕੌਣ-ਕੌਣ ਇਹਦੇ ਵਿੱਚ ਇਨਵੋਲਵ ਨੇ, ਕੀ ਅਫਸਰ ਵੀ ਇਹਦੇ ਵਿੱਚ ਇਨਵੋਲਵ ਨੇ। ਜੋ CBI ਨੇ ਤਫਤੀਸ਼ ਕੀਤੀ ਮੁੱਢਲੇ ਤੌਰ ਤੇ, ਜੋ ਸਾਨੂੰ ਸੂਤਰਾਂ ਦੇ ਹਵਾਲੇ ਨਾਲ ਜਿਹੜੀ ਇਹ ਜਾਣਕਾਰੀ ਆਈ ਹੈ ਕਿ ਇਹਦੇ ਵਿੱਚ ਬਹੁਤ ਸਾਰਾ ਤੰਤਰ ਇਨਵੋਲਵ ਹੈ। ਈਵਨ ਕਿ IAS, IPS, PCS, PPS ਅਫਸਰ ਵੀ ਇਹਦੇ ਵਿੱਚ ਸ਼ਾਮਲ ਦੱਸੇ ਜਾਂਦੇ ਨੇ। ਕਈ ਮਹਿਲਾ ਅਫਸਰਾਂ ਦਾ, ਮਹਿਲਾ IAS ਅਫਸਰਾਂ ਦਾ ਨਾਮ ਵੀ ਟੈਕਸ ਚੋਰੀ ਦੇ ਮਾਮਲੇ ਦੇ ਵਿੱਚ ਆਇਆ, ਜੋ ਸੂਤਰਾਂ ਦੇ ਹਵਾਲੇ ਤੋਂ ਸਾਡੇ ਕੋਲ ਜਾਣਕਾਰੀ ਹਾਸਲ ਹੋਈ ਹੈ। ਬੜੇ ਉਹ ਆਪਦੇ ਆਪ ਨੂੰ ਭੱਦਰ ਪੁਰਸ਼ ਕਹਿ ਲਓ, ਭੱਦਰ ਮਹਿਲਾ ਕਹਿ ਲਓ ਕਹਾਉਂਦੇ ਨੇ, ਬੜੇ ਸ਼ਰੀਫ ਕਹਾਉਂਦੇ ਨੇ, ਪਰ ਉਹਨਾਂ ਦਾ ਨਾਮ ਫਿਗਰ ਆਊਟ ਜਿਹੜਾ ਹੋ ਚੁੱਕਿਆ ਹੈ। ਇੱਥੋਂ ਤੱਕ ਹੋ ਚੁੱਕਿਆ ਹੈ ਵੀ ਫੰਕਸ਼ਨ ਜਿਹੜੇ ਘਰੇਲੂ ਕਰਨੇ ਹੁੰਦੇ ਆ, ਕੋਈ ਅਣਹੋਣੀ ਹੋ ਗਈ, ਕੋਈ ਮੌਤ ਹੋ ਗਈ, ਤਾਂ ਉਹਦੇ ਵਾਸਤੇ ਵੀ ਪਾਸਰਜ਼ ਨੂੰ ਵਗਾਰਾਂ ਪਾਈਆਂ ਜਾਂਦੀਆਂ ਕਿ ਭੋਗ ਪਾਉਣਾ ਜੀ ਬਜ਼ੁਰਗਾਂ ਦਾ, ਤੁਸੀਂ ਪੈਸੇ ਇਕੱਠੇ ਕਰਕੇ ਦਿਓ। ਇਸ ਹੱਦ ਤੱਕ ਜਿਹੜਾ ਅਸੀਂ ਕਹਿ ਲਈਏ ਵੀ ਨੈਟਵਰਕ ਕਹਿ ਲਓ, ਜਾਂ ਇਸ ਹੱਦ ਤੱਕ ਜਿਹੜੇ ਹੈ ਵਗਦੀ ਗੰਗਾ ਦੇ ਵਿੱਚ, ਟੈਕਸ ਚੋਰੀ ਦੀ ਵਗਦੀ ਗੰਗਾ ਦੇ ਵਿੱਚ ਹੱਥ ਧੋਣ ਲਈ ਸਾਰੇ ਬੰਦੇ ਜਿਹੜੇ ਆ ਉਹ ਤਤਪਰ ਰਹਿੰਦੇ ਨੇਗੇ, ਖਾਸ ਕਰਕੇ ਸਿਵਲ ਪੁਲਿਸ ਅਤੇ ਐਕਸਾਈਜ਼, ਅਸੀਂ ਕਹਿ ਲਈਏ GST ਮਹਿਕਮੇ ਦੇ ਅਫਸਰ ਜਿਹੜੇ ਆ ਉਹਦੇ ਵਿੱਚ। ਤਾਂ ਕੇਂਦਰ ਸਰਕਾਰ ਨੇ, ਸੂਤਰਾਂ ਤੋਂ ਮਿਲੀ ਜਾਣਕਾਰੀ ਮੁਤਾਬਕ ਕੇਂਦਰ ਸਰਕਾਰ ਨੇ ਹੁਣ ਇਹ ਫੈਸਲਾ ਕਰ ਲਿਆ ਵੀ ਇਸ ਸਮੁੱਚੇ ਸਾਰੇ ਮਾਮਲੇ ਦੀ ਜਾਂਚ ਲਈ ਇੱਕ SIT ਬਣਾਈ ਜਾਵੇ, ਕਿਉਂਕਿ ਇਕੱਲੀ CBI ਇਸ ਮਾਮਲੇ ਨੂੰ ਨਹੀਂ ਦੇਖ ਸਕਦੀ। CBI ਸਿਰਫ ਅਪਰਾਧ ਦੇਖ ਸਕਦੀ ਹੈ, ਕ੍ਰਾਈਮ ਕਿੱਥੇ ਹੋਇਆ, ਕਿਵੇਂ ਹੋਇਆ, ਕੀ ਹੋਇਆ। ਹੁਣ ਇਹ ਮਾਮਲਾ ਕਿਉਂਕਿ ਚੋਰੀ ਨਾਲ ਜੁੜਿਆ ਹੋਇਆ ਹੈ, ਤਾਂ ਇਹਦੇ ਵਿੱਚ ED ਅਤੇ ਆਮਦਨ ਕਰ ਵਿਭਾਗ ਵੀ ਸ਼ਾਮਲ ਕਰ ਲਏ ਦੱਸੇ ਗਏ ਨੇ। ਤੇ ਜਦੋਂ ਇਹ ਜਾਂਚ ਸ਼ੁਰੂ ਹੋਊਗੀ ਤਾਂ ਤੁਸੀਂ ਅੰਦਾਜ਼ਾ ਲਾਓ ਕਿ ਇਹ ਮਾਮਲਾ ਕਿੱਥੋਂ ਤੱਕ ਪਹੁੰਚੂਗਾ, ਕਿੱਥੇ ਜਾ ਕੇ ਖੜੂਗਾ, ਕਿਉਂਕਿ SIT ਜਿਹੜੀ ਇਹਨਾਂ ਅਫਸਰਾਂ ਦੀ ਹੋਊਗੀ ਬਰੀਕੀ ਨਾਲ ਜਾਂਚ ਕਰਦੀ ਹੈ। ਨਾਲੇ ਜਿਹੜੇ ਤਿੰਨਾਂ ਏਜੰਸੀਆਂ ਨੇਗੀਆਂ, CBI ਦਾ ਜਾਂਚ ਕਰਨ ਦਾ ਤੌਰ ਤਰੀਕੇ ਜਿਹੜੇ ਆ ਉਹ ਵੱਖਰੇ ਨੇ, ED ਦੇ ਤੌਰ ਤਰੀਕੇ ਹੋਰ ਨੇ ਤੇ ਆਮਦਨ ਕਰ ਵਿਭਾਗ ਦੇ ਹੋਰ ਨੇ। ED ਤੇ ਆਮਦਨ ਕਰ ਵਿਭਾਗ ਬਾਰੇ ਇਹ ਕਿਹਾ ਜਾਂਦਾ ਵੀ ਇਹਨਾਂ ਦੇ ਜਿਹੜੇ ਅਧਿਕਾਰੀ ਨੇ, ਜਿਵੇਂ ਚੂਹਾ ਖੁੱਡ ਪੁੱਟਣ ਦੇ ਲੱਗਿਆ ਰਹਿੰਦਾ ਵੀ ਉਹਨੂੰ ਕਾਹਲੀ ਨਹੀਂ ਹੁੰਦੀ ਵੀ ਇੱਕ ਦਿਨ 'ਚ ਪੁੱਟਣੀ ਹੈ, 2 ਦਿਨ 'ਚ ਪੁੱਟਣੀ ਹੈ, ਤਾਂ ਵਧੀਆ ਆਪਦਾ ਟਿਕਾਣਾ ਬਣਾਉਂਦਾ, ਤੇ ਚੂਹੇ ਵਾਂਗੂ ਇਹਨਾਂ ਨੇ ਲਗਾਤਾਰ ਲੱਗੇ ਰਹਿਣਾ ਹੈ। ਦਸਤਾਵੇਜ਼ਾਂ ਦੀ ਪੜਤਾਲ ਕੀਤੀ ਜਾਣੀ ਹੈ, ਆਪਦੇ ਤੌਰ ਤੇ ਪੁੱਛਗਿੱਛ ਕਰੀ ਜਾਣੀ ਹੈ, ਪਾਸਰਜ਼ ਤੋਂ ਪੁੱਛਗਿੱਛ ਕਰੀ ਜਾਣੀ ਹੈ, ਸਾਰੇ ਬਿੱਲ ਜਿਹੜੇ ਹੈ ਕਿੰਨੇ ਜਾਅਲੀ ਬਿੱਲ ਬਣਦੇ ਨੇ, ਕਿੰਨੇ ਅਸਲੀ ਬਿੱਲ ਬਣਦੇ ਨੇ, ਕੌਣ ਬਿੱਲ ਕੱਟਦਾ ਹੈ, ਕਿੱਥੋਂ ਗੱਡੀ ਤੋਂ ਮਾਲ ਚੱਲਿਆ, ਕਿੱਥੇ ਪਹੁੰਚਿਆ, ਉਹ ਸਾਰਾ ਕੁਝ ਸਾਹਮਣੇ ਜਿਹੜਾ ਹੈ ਉਹ ਆਉਣ ਦੀ ਹੁਣ ਜਿਹੜੀ ਹੈ ਪੂਰੇ ਚਾਂਸ ਜਿਹੜੇ ਹੈ ਉਹ ਬਣਦੇ ਜਾ ਰਹੇ ਨੇਗੇ। ਕਿਉਂਕਿ ਤੁਸੀਂ ਦੇਖੋ ਵੀ ਇੱਕ ਘਟਨਾ ਆਕਾਸ਼ ਬੱਤਾ ਨਾਲ ਜਦੋਂ ਸੌਦਾ ਤੈਅ ਨਹੀਂ ਹੋਇਆ, ਜਾਂ ਉਹ ਪੁਲਿਸ ਨੇ ਜਾਂ ਉਹ ਕ੍ਰਿਸ਼ਾਨੂ ਨੇ, ਕਿਸੇ ਨੇ ਵੀ ABC ਨੇ, ਉਹ ਇੰਨਾ ਤਪਾਤਾ ਕਿ ਉਹ CBI ਦੇ ਦਰ ਤੱਕ ਪਹੁੰਚ ਜਾਂਦਾ ਹੈ।
ਤੇ ਸੀਬੀਆਈ ਜਦੋਂ ਹਰਚਰਨ ਸਿੰਘ ਭੁੱਲਰ ਅਤੇ ਕ੍ਰਿਸ਼ਾਨੂ ਸ਼ਾਰਦਾ ਨੂੰ ਗ੍ਰਿਫਤਾਰ ਕਰ ਲੈਂਦੀ ਹੈ ਤਾਂ ਅੱਗੇ ਦੀ ਅੱਗੇ ਕਿੰਨਾ ਕੁਝ ਜਿਹੜਾ ਅਸੀਂ ਕਹਿੰਦੇ ਖੁੱਲ੍ਹ ਜਾਂਦਾ ਹੈ। ਜਿਵੇਂ ਅਸੀਂ ਗੱਡੀ ਮਕੈਨਿਕ ਕੋਲ ਲਿਜਾਂਦੇ ਹਾਂ ਨਾ, ਮਾਮੂਲੀ ਜਿਹੀ ਗੱਲ ਹੁੰਦੀ ਹੈ ਵੀ ਗੱਡੀ ਸਟਾਰਟ ਨਹੀਂ ਹੁੰਦੀ, ਤੇ ਉਸ ਤੋਂ ਬਾਅਦ ਪਤਾ ਲੱਗ ਜਾਂਦਾ ਵੀ ਇਹਦਾ ਕੀ ਕੁਝ ਕੰਮ ਹੋਣ ਵਾਲਾ ਹੈ, ਤੇ ਮਿਸਤਰੀ ਦੱਸਦਾ ਵੀ ਇਹ ਤਾਂ ਜੀ ਹੁਣ ਲੰਬਾ ਕੰਮ ਹੋਊਗਾ, ਮਹੀਨੇ ਵਾਸਤੇ ਗੱਡੀ ਛੱਡ ਜਾਓ, ਤੇ ਇਹਦੇ ਕਿੰਨੇ ਪੁਰਜੇ ਪੈਣੇ ਆ, ਤੇ ਬੰਦੇ ਦੇ ਕਈ ਵਾਰੀ ਪੈਰਾਂ ਹੇਠ ਜ਼ਮੀਨ ਨਿਕਲ ਜਾਂਦੀ ਹੈ ਵੀ ਕਿੰਨੇ ਪੈਸੇ ਲੱਗਣਗੇ, ਕਿ ਓਨੇ ਦੀ ਤਾਂ ਗੱਡੀ ਹੈ ਨਹੀਂ ਯਾਰ ਜਿੰਨੇ ਪੈਸੇ ਮਿਸਤਰੀ ਲੈ ਲੂਗਾ। ਤਾਂ ਇਹ ਕਈ ਵਾਰੀ ਹੁੰਦਾ ਹੈ ਵੀ ਇਹ ਉਹੀ ਗੱਲ ਜਿਹੜੀ ਇੱਥੇ ਹੁੰਦੀ ਜਾਪਦੀ ਹੈ ਕਿ ਮਾਮਲਾ ਸਿਰਫ 5, 7, 8 ਲੱਖ ਰੁਪਏ ਦੇ ਜਿਹੜਾ ਅਸੀਂ ਟਰੈਪ ਕਹਿ ਦਈਏ ਜਾਂ ਰੈੱਡ ਹੈਂਡਡ ਰੰਗੇ ਹੱਥੀਂ ਫੜਨ ਤੱਕ ਸੀਮਤ ਨਹੀਂ ਰਿਹਾ। ਹਰਚਰਨ ਸਿੰਘ ਭੁੱਲਰ ਦੇ ਘਰੋਂ ਹੋਈਆਂ ਬਰਾਮਦਗੀਆਂ ਤੇ ਉਸ ਤੋਂ ਬਾਅਦ ਟੈਕਸ ਚੋਰੀ ਦਾ ਜਿਹੜਾ ਇਹ ਨੈਟਵਰਕ ਜਿਹੜਾ ਐਕਸਪੋਜ਼ ਹੋਣ ਦੇ ਜਿਹੜੇ ਹੈ ਉਹ ਪੂਰੇ ਚਾਂਸ ਜਿਹੜੇ ਆ ਉਹ ਬਣਦੇ ਜਾ ਰਹੇ ਨੇ। ਇਸੇ ਕਰਕੇ ਤੁਸੀਂ ਪਿਛਲੇ ਦੌਰ ਦੇ ਵਿੱਚ ਦੇਖਿਆ ਹੋਊ ਵੀ ਇੱਕ ਦੋ ਤਰ੍ਹਾਂ ਦੇ ਆਫੀਸਰਸ ਦਾ ਜਿਹੜਾ ਨਾਮ ਆ ਰਿਹਾ। ਇੱਕ ਤਾਂ ਉਹਨਾਂ ਦਾ ਨਾਮ ਆ ਰਿਹਾ ਜਿਹੜੇ ਕ੍ਰਿਸ਼ਾਨੂ ਸ਼ਾਰਦਾ ਨਾਲ ਸਿੱਧੇ ਜਾਂ ਅਸਿੱਧੇ ਤੌਰ ਤੇ ਜੁੜੇ ਹੋਏ ਸੀ, ਉਹਦੇ ਨਾਲ ਲਿੰਕਡ ਸੀਗੇ, ਉਹਦੇ ਥਰੂ ਕੰਮ ਕੁਮ ਲੋਕਾਂ ਦੇ ਕਰਦੇ ਸੀਗੇ। ਦੂਜੇ ਆ ਗਏ ਟੈਕਸ ਚੋਰੀ ਦੇ ਵਿੱਚ, ਜਿਹਦੇ ਵਿੱਚ ਮਹਿਲਾ ਆਫੀਸਰ ਵੀ ਸ਼ਾਮਲ ਨੇ, ਵੱਡੇ ਵੱਡੇ ਅਫਸਰ ਵੀ ਸ਼ਾਮਲ ਨੇ, ਵੱਡੇ ਵੱਡੀਆਂ ਪਦਵੀਆਂ ਤੇ ਰਹੇ, ਅਸੀਂ ਇਹ ਕਹਿ ਲਈਏ ਵੀ ਸਿਖਰਲੇ ਬਿਊਰੋਕ੍ਰੇਸੀ ਦੇ ਵਿੱਚ ਸਿਖਰਲੇ ਅਹੁਦਿਆਂ ਤੇ ਰਹੇ ਅਫਸਰਾਂ ਦੇ ਨਾਮ ਵੀ ਸਾਹਮਣੇ ਆਉਣ ਲੱਗੇ ਨੇਗੇ। ਇਸ ਲਈ ਜਦੋਂ ਉਹਨਾਂ ਨੂੰ ਕੋਈ ਨੋਟਿਸ ਜਾਰੀ ਹੁੰਦਾ ਹੈ, ਜਦੋਂ ਕੋਈ ਰਿਪੋਰਟ ਇਹੋ ਜਿਹੀ ਬਣਦੀ ਹੈ, ਜਦੋਂ ਸਾਡੇ ਹੱਥ ਲੱਗ ਗਈ, ਉਹ ਰਿਪੋਰਟ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਇਸ ਲਈ ਇਹ ਪੰਜਾਬੀਆਂ ਲਈ, ਪੰਜਾਬ ਸਰਕਾਰ ਲਈ ਮੈਨੂੰ ਤਾਂ ਲੱਗਦਾ ਇਹ ਖੁਸ਼ੀ ਦੀ ਗੱਲ ਹੈ। ਜੇ ਟੈਕਸ ਚੋਰੀ ਦਾ ਐਡਾ ਵੱਡਾ ਨੈਟਵਰਕ ਫੜਿਆ ਜਾਂਦਾ ਹੈ ਤਾਂ ਪੰਜਾਬ ਸਰਕਾਰ ਦੇ ਵਾਰੇ ਨਿਆਰੇ ਹੋ ਜਾਣਗੇ। ਜਿਹੜੀ ਅੱਜ ਪੰਜਾਬ ਸਰਕਾਰ ਚਾਹੇ ਉਹ ਹੜ੍ਹ ਪੀੜਤਾਂ ਨੂੰ ਰਾਹਤ ਦੇਣੀ ਹੋਵੇ, ਚਾਹੇ ਤਨਖਾਹਾਂ ਦੇਣੀਆਂ ਹੋਣ, ਹੋਰ ਦੇਣੇ ਹੋਣ, ਤਾਂ ਆਪਣੇ ਆਪ ਜਿਹੜਾ ਉਹ ਰੰਗਲਾ ਪੰਜਾਬ ਬਣ ਜੂ, ਪੈਸੇ ਦੇ ਵਾਰੇ ਨਿਆਰੇ ਹੋ ਜਾਣਗੇ ਜੇ ਟੈਕਸ ਚੋਰੀ ਸਾਰੀ ਰੁਕ ਜਾਂਦੀ ਹੈ, ਜੇ ਕਾਮਯਾਬ ਹੋ ਜਾਂਦੇ ਨੇ। ਤਾਂ ਇਹ ਇੱਕ ਪੰਜਾਬ ਲਈ, ਪੰਜਾਬੀਆਂ ਲਈ ਤੇ ਪੰਜਾਬ ਸਰਕਾਰ ਲਈ ਅਸੀਂ ਤਾਂ ਖੁਸ਼ਖਬਰੀ ਮੰਨਦੇ ਹਾਂ, ਅੱਛੀ ਗੱਲ ਮੰਨਦੇ ਹਾਂ, ਕਿਉਂਕਿ ਜੇ ਅਫਸਰ ਇਸ ਟੈਕਸ ਚੋਰੀ ਦੇ ਧੰਦੇ ਵਿੱਚ ਇਨਵੋਲਵ ਨੇ, ਜੇ ਉਹ ਆਪਣੀਆਂ ਤਿਜੋਰੀਆਂ ਭਰ ਰਹੇ ਨੇ, ਚੰਡੀਗੜ੍ਹ ਦੇ ਆਸ-ਪਾਸ ਫਾਰਮ ਹਾਊਸ ਬਣਾ ਰਹੇ ਨੇ, ਇੱਥੋਂ ਤੱਕ ਵੀ ਪਤਾ ਲੱਗਿਆ ਕਿ ਦਿੱਲੀ ਦੇ ਕਨਾਟ ਪਲੇਸ ਦੇ ਵਿੱਚ ਵੀ ਆਪਣੇ ਸ਼ੋਅਰੂਮ ਲੈ ਰਹੇ ਨੇ, ਕੋਈ ਓਮੈਕਸ ਦੇ ਵਿੱਚ ਸ਼ੋਅਰੂਮ ਲੈ ਰਿਹਾ, ਕੋਈ ਕਿਤੇ ਸ਼ੋਅਰੂਮ ਲੈ ਰਿਹਾ, 6-6 7-7 8-8 ਸ਼ੋਅਰੂਮ ਲੈ ਰਹੇ ਨੇ, ਤਾਂ ਉਹ ਸਾਰੇ ਜਿਹੜੇ ਆ ਹੋ ਸਕਦਾ ਇਸ ਸਾਰੀ ਤਫਤੀਸ਼ ਦੇ ਵਿੱਚ, ਸਾਰੀ ਜਾਂਚ ਦੇ ਵਿੱਚ ਨੰਗੇ ਹੋ ਜਾਣ, ਉਹਨਾਂ ਦੇ ਜਿਹੜੇ ਹੈ ਚਿਹਰੇ ਜਿਹੜੇ ਹੈ ਲੋਕਾਂ ਦੇ ਵਿੱਚ ਬੇਪਰਦ ਹੋ ਜਾਣ। ਕਈ ਵਾਰੀ ਹੁੰਦਾ ਵੀ ਹੈ, ਕੁਦਰਤ ਕਰਦੀ ਹੈਗੀ, ਜਿਵੇਂ ਹਰਚਰਨ ਸਿੰਘ ਭੁੱਲਰ ਫੜੇ ਗਏ ਤਾਂ ਲੋਕਾਂ ਨੂੰ ਪਤਾ ਲੱਗ ਗਿਆ ਕਿ DIG ਪੱਧਰ ਦੇ ਪੁਲਿਸ ਅਫਸਰ ਦੇ ਘਰੋਂ ਕਿੰਨਾ ਕੁਝ ਫੜਿਆ ਗਿਆ। ਤਾਂ ਹੁਣ ਜੇਕਰ ਕਿਸੇ IAS ਅਫਸਰ ਦੀ, ਸਿਖਰਲੇ ਅਹੁਦੇ ਤੇ ਰਹੇ ਅਫਸਰ ਦੀ ਪ੍ਰਾਪਰਟੀ ਦੀ ਜਾਂਚ ਕੀਤੀ ਜਾਵੇ, ਉਹ ਨੰਗਾ ਹੁੰਦਾ ਹੈ, ਤਾਂ ਆਪਣੇ ਆਪ ਦੇ ਵਿੱਚ ਲੋਕਾਂ ਨੂੰ ਪਤਾ ਲੱਗ ਜੂ ਕਿ ਇਹਨਾਂ ਅਹੁਦਿਆਂ ਤੇ ਬੈਠੇ ਅਫਸਰ ਜਿਨ੍ਹਾਂ ਨੂੰ ਬਿਠਾਇਆ ਜਾਂਦਾ ਹੈ ਕਿ ਤੁਸੀਂ ਸਰਕਾਰੀ ਖਜ਼ਾਨਾ ਭਰਨਾ ਹੈ, ਤੇ ਜੇ ਦੁੱਧ ਦੀ ਰਾਖੀ ਬਿੱਲਾ ਬਿਠਾ ਦਈਏ ਤੇ ਬਿੱਲਾ ਹੀ ਦੁੱਧ ਪੀ ਜੇ, ਤਾਂ ਤੁਸੀਂ ਅੰਦਾਜ਼ਾ ਲਾਓ ਫਿਰ ਕੀ ਜਿਹੜਾ ਗੱਲ ਕਹਾਣੀ ਕਿੱਧਰ ਨੂੰ ਜਾਊ, ਤੇ ਜੇ ਵਾੜ ਹੀ ਖੇਤ ਨੂੰ ਖਾਣ ਲੱਗ ਜੇ ਤਾਂ ਕੀ ਬਣੂ। ਪੰਜਾਬ ਸਾਡਾ ਕਰਜ਼ਾਈ ਹੋਇਆ ਪਿਆ।
ਸਾਰੀਆਂ ਪਾਰਟੀਆਂ ਸਾਰੀਆਂ ਦਾਅਵਾ ਕਰਦੀਆਂ ਕਿ ਪੰਜਾਬ ਨੂੰ ਬਚਾਉਣਾ ਹੈ, ਰੰਗਲਾ ਬਣਾਉਣਾ ਹੈ, ਪੰਜਾਬ ਦਾ ਟੈਕਸ ਚੋਰੀ ਰੋਕਣਾ ਹੈ, ਮਾਫੀਆ ਖਤਮ ਕਰਨਾ ਹੈ। ਜੇ ਟੈਕਸ ਚੋਰੀ ਦਾ ਮਾਫੀਆ ਵੀ ਖਤਮ ਹੋ ਜੇ ਤਾਂ ਇਹਦੇ ਨਾਲ ਵੀ ਪੰਜਾਬ ਦਾ ਖਜ਼ਾਨਾ ਕਾਫੀ ਹੱਦ ਤੱਕ ਭਰ ਸਕਦਾ ਹੈਗਾ। ਅਗਲਾ ਮੁੱਦਾ ਲੈਂਦੇ ਹਾਂ ਕ੍ਰਿਸ਼ਾਨੂ ਸ਼ਾਰਦਾ ਦਾ। ਦੋਸਤੋ, ਕ੍ਰਿਸ਼ਾਨੂ ਸ਼ਾਰਦਾ ਬਾਰੇ ਜਿਹੜੀ ਗੱਲ ਸਭ ਤੋਂ ਮਹੱਤਵਪੂਰਨ ਸਾਹਮਣੇ ਆ ਰਹੀ ਹੈ, ਉਹ ਇਹ ਆ ਰਹੀ ਹੈ ਵੀ ਸੀਬੀਆਈ ਨੇ ਉਹਨਾਂ ਦੀ ਪਤਨੀ ਨੂੰ ਜਿਹੜਾ ਇਸ ਮਾਮਲੇ ਦੇ ਵਿੱਚ ਘੜੀਸ ਲਿਆ ਤੇ ਉਹਨਾਂ ਦਾ ਨਾਮ ਜਿਹੜਾ ਹੈ, ਜਿਹੜਾ ਕੋਰਟ ਵੱਲੋਂ ਕੱਲ੍ਹ ਆਰਡਰ ਜਾਰੀ ਕੀਤਾ ਗਿਆ ਹੈ ਉਹਨਾਂ ਦੇ 4 ਦਿਨਾਂ ਪੁਲਿਸ ਰਿਮਾਂਡ ਦਾ, ਉਹਦੇ ਵਿੱਚ ਪਤਨੀ ਦਾ ਜ਼ਿਕਰ ਵੀ ਹੋ ਗਿਆ। ਤੇ ਪਤਨੀ ਦਾ ਜੇ ਜ਼ਿਕਰ ਹੋ ਜਾਂਦਾ ਹੈ ਤਾਂ ਵਾਕਈ ਸ਼ਾਰਦਾ ਪਰਿਵਾਰ, ਕ੍ਰਿਸ਼ਾਨੂ ਸ਼ਾਰਦਾ ਨੇ ਜਿਹੜੇ, ਉਸ ਪਰਿਵਾਰ ਦੀਆਂ ਮੁਸ਼ਕਲਾਂ ਵੱਧ ਜਾਂਦੀਆਂ ਨੇ। ਦੋਸਤੋ, ਕਾਨੂੰਨੀ ਮਾਹਰਾਂ ਨਾਲ ਅਸੀਂ ਗੱਲ ਕੀਤੀ, ਪੁਲਿਸ ਆਫੀਸਰਸ ਨਾਲ ਅਸੀਂ ਗੱਲ ਕੀਤੀ, ਵੱਖ-ਵੱਖ ਵਿਅਕਤੀਆਂ ਨਾਲ ਜਦੋਂ ਅਸੀਂ ਗੱਲਬਾਤ ਕੀਤੀ ਤਾਂ ਉਹਨਾਂ ਨੇ ਇੱਕ ਐਨਾਲਿਸਿਸ ਕੀਤਾ, ਇੱਕ ਵਿਆਖਿਆ ਕੀਤੀ ਇਸ ਸਾਰੀ ਗੱਲ ਦੀ ਵੀ ਪਤਨੀ ਨੂੰ ਕਿਉਂ ਸੀਬੀਆਈ ਨੇ ਘੜੀਸਿਆ ਹੈਗਾ। ਆਮ ਤੌਰ ਤੇ ਘਰਾਂ ਦੇ ਵਿੱਚ ਪਤਨੀਆਂ ਦਾ ਕੀ ਕਸੂਰ ਹੁੰਦਾ ਹੈ? ਬੰਦਾ ਜਿੱਥੇ ਕਹਿੰਦਾ ਉੱਥੇ ਘਰ ਵਾਲੀ ਤਾਂ ਸਾਈਨ ਕਰ ਦਿੰਦੀ ਹੈ ਚੁੱਪ ਕਰਕੇ, ਚਾਹੇ ਉਹ ਕੰਪਨੀ ਬਣਾਉਣ ਦੀ ਗੱਲ ਹੋਵੇ, ਚਾਹੇ ਮਜੀਠੀਆ ਸਾਹਿਬ ਨੇ ਬਣਾਈਆਂ ਹੋਣ, ਚਾਹੇ ਭੁੱਲਰ ਸਾਹਿਬ ਨੇ ਜ਼ਮੀਨ ਖਰੀਦੀ ਹੋਵੇ, ਜਿਹਦੀ ਹੋਵੇ, ਘਰ ਵਾਲੀ ਤਾਂ ਚੁੱਪ ਕਰਕੇ ਸਾਈਨ ਕਰ ਦਿੰਦੀ ਹੈ। ਕਦੇ ਬੰਦੇ ਨੂੰ ਨਹੀਂ ਪੁੱਛਦੀ ਵੀ ਕਿੱਥੋਂ ਪੈਸਾ ਆਇਆ, ਕਿਵੇਂ ਆਇਆ, ਕੀ ਆਇਆ। ਉਵੇਂ ਹੀ ਹੋ ਸਕਦਾ ਹੈ ਕ੍ਰਿਸ਼ਾਨੂ ਸ਼ਾਰਦਾ ਦੀ ਪਤਨੀ ਹੋਵੇ, ਜੇ ਪੈਸਾ ਉਹਦੇ ਖਾਤੇ 'ਚ ਆਇਆ, ਕਿਵੇਂ ਆਇਆ, ਉਹਦੇ ਘਰ ਵਾਲਾ ਲਿਆਉਂਦਾ ਸੀ ਤਾਂ ਉਹਦੀ ਇਨਵੋਲਵਮੈਂਟ ਹੈ ਸਿੱਧੀ ਜਾਂ ਨਹੀਂ ਹੈ, ਉਹਨੂੰ ਵਿਚਾਰੀ ਨੂੰ ਕੀ ਪਤਾ ਹੈ, ਹੋ ਸਕਦਾ ਉਹਨੂੰ ਵਿਚਾਰੀ ਨੂੰ ਪਤਾ ਹੀ ਨਾ ਹੋਵੇ, ਭੋਲੀ ਜਨਾਨੀ ਨੂੰ। ਤਾਂ ਹੁਣ ਦੋਸਤੋ, ਕਈ ਵਾਰੀ ਕੀ ਹੁੰਦਾ ਹੈ, ਏਜੰਸੀਆਂ ਜਿਹੜੀਆਂ ਨੇ ਉਹ ਇਸ ਮਾਮਲੇ ਦੇ ਵਿੱਚ ਬੜੀਆਂ ਸ਼ਾਤਰ ਹੁੰਦੀਆਂ ਨੇ। ਜਦੋਂ ਪਰਿਵਾਰਕ ਮੈਂਬਰਾਂ ਨੂੰ ਕਿਸੇ ਅਪਰਾਧਿਕ ਕੇਸ ਦੇ ਵਿੱਚ ਇਨਵੋਲਵ ਕਰ ਲੈਂਦੇ ਹੈ ਏਜੰਸੀ, ਤਾਂ ਬੰਦਾ ਆਪਣੇ ਆਪ ਦੇ ਵਿੱਚ ਢਿੱਲਾ ਪੈ ਜਾਂਦਾ ਹੈ, ਬੰਦਾ ਟੁੱਟ ਜਾਂਦਾ, ਬੰਦਾ ਹੌਲਾ ਹੋ ਜਾਂਦਾ ਹੈ, ਉਹਦੇ ਕੋਲ ਬਚਾਅ ਦੇ ਕੋਈ ਰਾਸਤੇ ਜਿਹੜੇ ਆ ਨਹੀਂ ਰਹਿੰਦੇ। ਕਿਉਂਕਿ ਸੂਤਰਾਂ ਦੇ ਹਵਾਲੇ ਤੋਂ ਇਹ ਜਾਣਕਾਰੀ ਆ ਰਹੀ ਸੀ ਕਿ ਸੀਬੀਆਈ ਕ੍ਰਿਸ਼ਾਨੂ ਸ਼ਾਰਦਾ ਨੂੰ ਇਸ ਮਾਮਲੇ ਦੇ ਵਿੱਚ ਵਾਅਦਾ ਮੁਆਫ ਗਵਾਹ ਬਣਾਉਣਾ ਚਾਹੁੰਦੀ ਹੈ ਤੇ ਹਜੇ ਤੱਕ ਉਹ ਆਪਣੀ ਇਸ ਗੱਲ ਤੇ ਨਹੀਂ ਸੀ ਪਹੁੰਚਿਆ ਕਿ ਉਹ ਵਾਅਦਾ ਮੁਆਫ ਗਵਾਹ ਬਣ ਸਕੇ। ਕੱਲ੍ਹ ਵੀ ਪਹਿਲਾਂ ਖਬਰਾਂ ਇਹ ਆ ਰਹੀਆਂ ਸੀ, ਇਨਫੋਰਮੇਸ਼ਨ ਆ ਰਹੀਆਂ ਸੀ ਕਿ ਕ੍ਰਿਸ਼ਾਨੂ ਸ਼ਾਰਦਾ ਨੂੰ ਜੁਡੀਸ਼ੀਅਲ ਹਿਰਾਸਤ ਦੇ ਵਿੱਚ ਭੇਜ ਦਿੱਤਾ। ਅਸੀਂ ਵੀ ਇਸ ਤਰ੍ਹਾਂ ਦੀ ਖਬਰ ਚਲਾਤੀ ਸੂਤਰਾਂ ਦੇ ਹਵਾਲੇ ਨਾਲ, ਪਰ ਲੇਟਰ ਔਨ ਪਤਾ ਲੱਗਿਆ, ਬਾਅਦ ਚ ਪਤਾ ਲੱਗਿਆ ਕਿ ਕ੍ਰਿਸ਼ਾਨੂ ਸ਼ਾਰਦਾ ਨੂੰ ਤਾਂ 4 ਦਿਨਾਂ ਦਾ ਸੀਬੀਆਈ ਰਿਮਾਂਡ ਦੇ ਦਿੱਤਾ ਗਿਆ ਹੈ। ਤਾਂ ਸੂਤਰਾਂ ਤੋਂ ਮਿਲੀ ਜਾਣਕਾਰੀ ਮੁਤਾਬਕ ਕ੍ਰਿਸ਼ਾਨੂ ਸ਼ਾਰਦਾ ਤੇ ਸੀਬੀਆਈ ਲਈ ਤੇ ਦੂਸਰੇ ਵਿਅਕਤੀਆਂ ਲਈ ਇਹ 4 ਦਿਨ ਜਿਹੜੇ ਹੈ ਬਹੁਤ ਹੀ ਮਹੱਤਵਪੂਰਨ ਅਤੇ ਬਹੁਤ ਅਹਿਮ ਹਨ। ਜਦੋਂ ਉਹਦੀ ਪਤਨੀ ਦਾ ਨਾਮ ਆ ਗਿਆ, ਹੁਣ ਜਿਹੜੀ ਅਗਲੀ ਗੱਲ ਜਿਹੜੀ ਸੀਬੀਆਈ ਨੇ ਜਿਹੜਾ ਕੋਰਟ ਦੇ ਵਿੱਚ ਦਾਅਵਾ ਕੀਤਾ, ਆਪਦੀ ਤਫਤੀਸ਼ ਨੂੰ ਪਹਿਲਾਂ ਤਾਂ ਜਦੋਂ ਪਹਿਲਾਂ ਰਿਮਾਂਡ ਲਿਆ ਕ੍ਰਿਸ਼ਾਨੂ ਸ਼ਾਰਦਾ ਦਾ 9 ਦਿਨਾਂ ਦਾ, ਉਦੋਂ ਤਾਂ ਕਿਹਾ ਵੀ ਇਹ ਜੀ ਕੰਡਿਊਟ ਹੈ, ਇਹ ਦਲਾਲੀ ਦਾ ਕੰਮ ਕਰਦਾ ਹੈ, ਇਹਦੇ ਕੋਲੋਂ ਇਹਦੇ WhatsApp ਦੇ ਵਿੱਚੋਂ, ਇਹਦੇ ਮੋਬਾਈਲ ਫੋਨ ਦੇ ਵਿੱਚੋਂ ਡਾਟਾ ਮਿਲਿਆ, ਇਹਦੀ ਡਾਇਰੀ ਮਿਲੀ ਹੈ, ਉਹਦੇ 'ਚ ਨਾਮ ਮਿਲੇ ਨੇ, ਇੰਡੀਵਿਜੂਅਲਸ ਦੇ ਮਿਲੇ ਨੇ, ਕਿਵੇਂ ਇਹ ਪੈਸੇ ਲੈਂਦਾ ਸੀ, ਕਿੱਥੇ ਲੈਂਦਾ ਸੀ, ਕਿਹਨੂੰ ਦਵਾਉਂਦਾ ਸੀ, ਐਂਡ ਬੈਨੀਫੀਸ਼ੀਅਰੀ ਕੌਣ ਸੀ, ਉਹਦੇ ਬਾਰੇ ਪਤਾ ਕਰਨਾ ਹੈ ਤੇ ਮਨੀ ਫਲੋ ਦਾ ਪਤਾ ਕਰਨਾ ਹੈ। ਪਹਿਲਾਂ ਤਾਂ ਇੱਥੋਂ ਤੱਕ ਸੀਮਤ ਸੀ। ਹੁਣ ਤਾਜ਼ਾ ਦੋਸ਼ ਕੀ ਲਾਏ ਨੇ? ਤਾਜ਼ਾ ਦੋਸ਼ ਉਹਦੇ ਤੇ ਇਹ ਮੜ੍ਹ ਦਿੱਤੇ ਗਏ ਕਿ ਇਹ ਤਾਂ ਜੀ ਟਰਾਂਸਫਰ ਪੋਸਟਿੰਗ ਦੇ ਵਿੱਚ ਵੀ ਇਹਦੀ ਸ਼ਮੂਲੀਅਤ ਸੀ ਇਹਦੀ, ਤੇ ਈਵਨ ਕਿ ਇੱਥੋਂ ਤੱਕ ਉਹਦੇ CBI ਨੇ ਦੋਸ਼ ਲਾਤੇ ਕਿ ਜਿਹੜੀ ਕੋਈ FIR ਦਰਜ ਹੋਣ ਜਾਂ FIR cancel ਹੋਣ ਦੇ ਵਿੱਚ ਵੀ ਫੈਸਿਲਿਟੇਟ ਕਰਦਾ ਸੀ, ਉਹਦੇ ਵਿੱਚ ਵੀ ਵੱਡਾ ਮਦਦਗਾਰ ਦੇ ਰੂਪ ਦੇ ਵਿੱਚ ਕ੍ਰਿਸ਼ਾਨੂ ਸ਼ਾਰਦਾ ਦਾ ਨਾਂ ਆਉਂਦਾ ਹੈ। ਤੇ ਨਾਲ ਹੀ ਇਹ ਕਹਿਤਾ ਕਿ 1.25 ਕਰੋੜ ਰੁਪਏ ਦੇ ਕਰੀਬ 2 ਸਾਲਾਂ ਦੇ ਵਿੱਚ, ਪਿਛਲੇ 2 ਸਾਲਾਂ ਦੇ ਵਿੱਚ ਕ੍ਰਿਸ਼ਾਨੂ ਸ਼ਾਰਦਾ ਨੇ ਅਸਾਸੇ ਜਿਹੜੇ ਹੈ ਬਣਾਏ ਨੇ। ਉਹਦੇ 'ਚ ਅਸਾਸਿਆਂ ਦੇ ਵਿੱਚ ਪ੍ਰਾਪਰਟੀ ਵੀ ਹੋ ਸਕਦੀ ਹੈ, ਸੋਨਾ ਵੀ ਹੋ ਸਕਦਾ ਹੈ, ਕੈਸ਼ ਵੀ ਹੋ ਸਕਦਾ ਹੈ। 1.25 ਕਰੋੜ ਦੇ ਜਿਹੜੇ ਹੈ 1.2 ਕਰੋੜ ਜਿਹੜਾ CBI ਨੇ ਦਾਅਵਾ ਕੀਤਾ ਤੇ ਉਹ ਕੋਰਟ ਦੇ ਆਰਡਰ ਦੇ ਵਿੱਚ ਲਿਖਿਆ ਗਿਆ ਕਿ ਇਹ ਅਸਾਸੇ ਜਿਹੜੇ ਹੈ ਕ੍ਰਿਸ਼ਾਨੂ ਸ਼ਾਰਦਾ ਨੇ ਬਣਾਏ ਨੇ। ਦੋਸਤੋ, ਆਪਣੇ ਆਪ ਦੇ ਵਿੱਚ ਇਹ ਬਹੁਤ ਮਹੱਤਵਪੂਰਨ ਗੱਲ ਹੋ ਜਾਂਦੀ ਹੈ ਜਦੋਂ ਪਤਨੀ ਦਾ ਨਾਮ ਆ ਜੇ, ਟਰਾਂਸਫਰ ਪੋਸਟਿੰਗ ਦਾ ਆ ਜੇ, ਈਵਨ ਕਿ ਤਫਤੀਸ਼ ਦੇ ਵਿੱਚ ਵੀ ਇਹਦੀ ਜਿਹੜੀ ਹੈ ਇਨਵੋਲਵਮੈਂਟ, ਇਹਦੀ ਭੂਮਿਕਾ ਜਾਂ ਇਨਫਲੂਐਂਸ ਜਿਹੜਾ ਆਪਣਾ ਪ੍ਰਭਾਵ ਵਰਤਦਾ ਸੀ। ਇਸ ਤਰ੍ਹਾਂ ਦੇ ਦੋਸ਼ ਜਿਹੜੇ ਆ ਉਹ ਨਵੇਂ ਲਾਏ ਗਏ ਨੇ ਤੇ ਪਤਨੀ ਦਾ ਨਾਂ ਘੜੀਸਿਆ ਗਿਆ। ਤਾਂ ਇਹ ਤੋਂ ਅੰਦਾਜ਼ਾ ਇਹ ਲਾਇਆ ਜਾ ਰਿਹਾ ਕਿ ਉਹਨੂੰ ਤੋੜਨ ਵਾਸਤੇ ਕਿ ਨਹੀਂ ਤਾਂ ਤੇਰੀ ਪਤਨੀ ਦਾ ਨਾਮ ਜਿਹੜਾ FIR ਦੇ ਵਿੱਚ ਦਰਜ ਕੀਤਾ ਜਾ ਸਕਦਾ ਹੈ, ਇਸ ਲਈ ਤੂੰ ਪੁੱਤਰਾ ਵਾਅਦਾ ਮੁਆਫ ਗਵਾਹ ਬਣ ਜਾ। ਤਾਂ ਇਹ ਚਾਂਸ ਨੇ ਕਿ ਇਹਨਾਂ ਦਿਨਾਂ ਦੇ ਵਿੱਚ ਆਹ 4 ਦਿਨ ਬਹੁਤ ਅਹਿਮ ਨੇ ਕਿ ਉਹ ਵਾਅਦਾ ਮੁਆਫ ਗਵਾਹ ਬਣ ਜਾਵੇ। ਜਿਹੜੀ CBI ਦਾ ਜਿਹੜਾ ਨਵਾਂ ਸਟੈਪ ਹੈ, ਨਵਾਂ ਜਿਹੜਾ ਕਦਮ ਹੈ, ਜਿਹੜਾ ਲੇਟ ਉਹਨਾਂ ਨੂੰ ਰਿਮਾਂਡ ਮਿਲਿਆ, ਉਹ ਤੋਂ ਸੰਕੇਤ ਇਹੀ ਮਿਲ ਰਹੇ ਨੇ ਕਿ ਉਹ ਵਾਅਦਾ ਮੁਆਫ ਗਵਾਹ ਬਣ ਸਕਦਾ ਤੇ CBI ਵੱਲੋਂ ਪੁਰਜ਼ੋਰ ਯਤਨ ਕੀਤੇ ਜਾ ਰਹੇ ਨੇ ਸੂਤਰਾਂ ਮੁਤਾਬਕ ਕਿ ਉਸ ਨੂੰ ਵਾਅਦਾ ਮੁਆਫ ਗਵਾਹ ਬਣ ਕੇ ਇਸ ਕੇਸ ਨੂੰ ਪੂਰੀ ਤਰ੍ਹਾਂ ਸਿੱਕੇਬੰਦ ਜਿਹੜਾ ਹੈ ਉਹ ਕੀਤਾ ਜਾਵੇ। ਹੁਣ ਦੋਸਤੋ, ਅਗਲੀ ਗੱਲ ਕਰਦੇ ਹਾਂ ਹਰਚਰਨ ਸਿੰਘ ਭੁੱਲਰ ਦੀ। ਹਰਚਰਨ ਸਿੰਘ ਭੁੱਲਰ ਦਾ ਜਿਹੜਾ ਇੱਕ ਤਰ੍ਹਾਂ ਨਾਲ 5 ਦਿਨਾਂ ਰਿਮਾਂਡ CBI ਨੂੰ ਦੇ ਦਿੱਤਾ ਗਿਆ ਤੇ CBI ਨੇ ਜਿਹੜਾ ਇਹਦੇ ਵਿੱਚ ਹਵਾਲਾ ਦਿੱਤਾ, ਉਹ ਦਿੱਤਾ 4 ਤਰੀਕ ਨੂੰ ਹੋਈਆਂ ਜਿਹੜੀਆਂ 2 ਰੇਡਸ ਦਾ। ਉਹਨਾਂ ਨੇ ਕਿਹਾ ਵੀ 4 ਤਰੀਕ ਨੂੰ ਅਸੀਂ 7 ਥਾਵਾਂ ਤੇ ਛਾਪੇਮਾਰੀ ਕੀਤੀ, ਉੱਥੋਂ 50 ਪ੍ਰਾਪਰਟੀਆਂ ਦੇ ਜਿਹੜੇ ਹੈ ਡਾਕੂਮੈਂਟਸ ਜਿਹੜੇ ਹੈ ਹਾਸਲ ਕੀਤੇ ਨੇਗੇ। ਹੁਣ ਇਹ 50 ਪ੍ਰਾਪਰਟੀਆਂ ਨਵੀਆਂ ਨੇ। ਇਸ ਤੋਂ ਪਹਿਲਾਂ ਹਰਚਰਨ ਭੁੱਲਰ ਦੇ ਘਰੋਂ 7.5 ਕਰੋੜ ਰੁਪਈਆ, 2.5 ਕਿਲੋ ਸੋਨਾ, 50 ਪ੍ਰਾਪਰਟੀਆਂ ਦੇ ਕਾਗਜ਼ ਮਿਲੇ ਸੀ। ਹੁਣ ਇਹ 50 ਪ੍ਰਾਪਰਟੀਆਂ ਦੇ ਨਵੇਂ ਕਲੇਮ ਕਰਦੀ ਹੈ CBI। ਤਾਂ ਉਹਦੇ 'ਚ ਇੱਕ ਨਵੀਂ ਜਿਹੜੀ ਗੱਲ CBI ਨੇ ਕਹੀ ਕਿ ਇਹ ਕੁਝ ਵਿਅਕਤੀ ਨੇਗੇ ਜਿਹੜੇ ਬੇਨਾਮੀ ਪ੍ਰਾਪਰਟੀ ਨੂੰ ਬਣਾਉਣ ਦੇ ਵਿੱਚ ਮਦਦਗਾਰ ਨੇਗੇ, ਭਾਵ ਪ੍ਰਾਪਰਟੀ ਡੀਲਰ। ਇਹਦਾ ਮਤਲਬ ਇਹ ਹੈ ਵੀ ਜਿਵੇਂ ਆਮ ਤੌਰ ਤੇ ਇਹ ਮੰਨਿਆ ਜਾਂਦਾ ਹੈ ਵੀ ਜਿਹੜੇ ਬਿਲਡਰ ਤੇ ਪ੍ਰਾਪਰਟੀ ਡੀਲਰ ਨੇ ਇਹਨਾਂ ਕੋਲ ਬਹੁਤ ਸਾਰਾ ਪੈਸਾ ਜਿਹੜਾ ਹੈ ਉਹ ਅਫਸਰਾਂ ਦਾ ਲੱਗਿਆ ਹੁੰਦਾ ਹੈ ਤੇ ਨੇਤਾਵਾਂ ਦਾ ਲੱਗਿਆ ਹੁੰਦਾ ਹੈ। ਪੁਲਿਸ ਦੇ ਅਫਸਰ ਹੋਣ, ਸਿਵਲ ਦੇ ਅਫਸਰ ਹੋਣ, ਇਹਨਾਂ ਦਾ ਜਿਹੜਾ ਪੈਸਾ ਲੱਗਿਆ ਹੁੰਦਾ ਤੇ ਇਹਨਾਂ ਦਾ ਆਦਾਨ ਪ੍ਰਦਾਨ ਜਿਹੜਾ ਆਮ ਤੌਰ ਤੇ ਪ੍ਰਾਪਰਟੀ ਡੀਲਰਾਂ ਨਾਲ ਹੁੰਦਾ ਰਹਿੰਦਾ ਹੈ। ਇਸੇ ਕਰਕੇ ਤੁਸੀਂ ਇਹ ਵੀ ਦੇਖਿਆ ਹੋਊਗਾ, ਜਦੋਂ ਕਿਸੇ ਪ੍ਰਾਪਰਟੀ ਡੀਲਰ ਦੇ ਖਿਲਾਫ, ਬਿਲਡਰ ਦੇ ਖਿਲਾਫ ਕੋਈ ਕੰਪਲੇਂਟ ਜਾਂਦੀ ਹੈ ਤਾਂ ਉਹਦੀ ਸੁਣਵਾਈ ਬਹੁਤ ਔਖੀ ਹੁੰਦੀ ਹੈ। ਲੰਬਾ ਸਮਾਂ ਲੋਕਾਂ ਨੂੰ ਜੂਝਣਾ ਪੈਂਦਾ ਹੈ, ਸ਼ਿਕਾਇਤਾਂ ਲੈ ਕੇ ਜਿਹੜੀਆਂ ਵੱਡੇ ਅਫਸਰਾਂ ਤੱਕ ਜਾਣਾ ਪੈਂਦਾ ਹੈ, ਥਾਣੇ ਦਾ SHO, DSP ਤੱਕ ਤਾਂ ਮਤਲਬ ਹੀ ਨਹੀਂ ਉਸ ਕੇਸ ਦੀ ਸੁਣਵਾਈ ਹੋ ਜੇ। ਹਾਂ, ਬਹੁਤ ਸਾਰੇ ਕੇਸਾਂ 'ਚ ਸੁਣਵਾਈ ਹੋ ਵੀ ਜਾਂਦੀ ਹੋਊ, ਪਰ ਜ਼ਿਆਦਾਤਰ ਸ਼ਿਕਾਇਤਾਂ ਇਹੋ ਜਿਹੀਆਂ ਹੁੰਦੀਆਂ ਸੁਣਵਾਈ ਨਹੀਂ ਹੁੰਦੀ। ਉਹਦਾ ਕਾਰਨ ਇਹੀ ਮੰਨਿਆ ਜਾਂਦਾ ਹੈ ਕਿ ਸੀਨੀਅਰ ਲੈਵਲ ਦੇ ਜਿਹੜੇ ਆ ਸਿਵਲ ਦੇ ਜਾਂ ਪੁਲਿਸ ਦੇ ਅਫਸਰ ਜਾਂ ਨੇਤਾਵਾਂ ਦਾ ਜਿਹੜਾ ਹੈ ਗੱਠਜੋੜ ਜਿਹੜਾ ਹੈ ਇਹਨਾਂ ਬਿਲਡਰਾਂ ਨਾਲ, ਇਹਨਾਂ ਪ੍ਰਾਪਰਟੀ ਡੀਲਰਾਂ ਨਾਲ ਬਣਿਆ ਹੁੰਦਾ ਹੈ। ਇਸੇ ਕਰਕੇ ਜਦੋਂ ਲੁਧਿਆਣਾ ਤੇ ਪਟਿਆਲਾ ਦੇ ਵਿੱਚ ਛਾਪੇਮਾਰੀ ਹੋਈ ਤਾਂ ਬਹੁਤ ਸਾਰਿਆਂ ਦੇ ਚਿਹਰੇ ਦਾ ਰੰਗ ਉਤਰ ਗਿਆ, ਤਾਂ ਉਹਨਾਂ ਨੂੰ ਲੱਗਿਆ ਵੀ ਹੁਣ ਅਸੀਂ ਵੀ ਬੇਪਰਦ ਹੋ ਸਕਦੇ ਹਾਂ, ਕਿਉਂਕਿ ਜੇ 50 ਪ੍ਰਾਪਰਟੀਆਂ ਦੇ ਦਸਤਾਵੇਜ਼, ਰਜਿਸਟਰੀਆਂ ਵੀ ਨੇ, ਉਹਨਾਂ 'ਚ ਮੁਖਤਿਆਰਨਾਮੇ ਵੀ ਨੇ, ਉਹਨਾਂ 'ਚ ਬਿਆਨੇ ਵੀ ਨੇ, ਉਹਨਾਂ 'ਚ ਬਹੁਤ ਕੁਛ ਹੈ ਤੇ CCTV photos, laptop ਤੇ ਫੋਨ ਜਿਹੜੇ ਆ ਰਿਕਵਰ ਕਰਨ ਦਾ ਉਹ ਵੀ CBI ਨੇ ਦਾਅਵਾ ਕੀਤਾ। ਤਾਂ ਅੱਗੇ ਦੀ ਅੱਗੇ ਜਿਹੜੀ CBI ਤਫਤੀਸ਼ ਕਿੱਥੋਂ ਤੱਕ ਜਾਊ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਥਾਈਂ CBI ਦੇ ਛਾਪੇ ਪੈਣ ਦੀ ਵੀ ਸੰਭਾਵਨਾ ਹੈ, ਕਿਉਂਕਿ ਜਿਹੜਾ ਪਿਛਲਾ 4 ਤਰੀਕ ਦੀ ਛਾਪੇਮਾਰੀ ਹੋਈ ਸੀ ਉਹ CBI ਨੇ ਬਾਕਾਇਦਾ ਵਾਰੰਟ ਲੈ ਕੇ, ਸਰਚ ਵਾਰੰਟ ਲੈ ਕੇ ਛਾਪੇਮਾਰੀ ਕੀਤੀ ਸੀ ਕੋਰਟ ਤੋਂ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਛਾਪੇਮਾਰੀ ਹੋਣ ਦੀ ਸੰਭਾਵਨਾ ਜਿਹੜੀ ਹੈ ਉਹ ਬਣਦੀ ਜਾ ਰਹੀ ਹੈ। ਦੋਸਤੋ, ਹੁਣ ਜਿਹੜੀ ਅਗਲੀ ਗੱਲ ਹੈ, ਕਿਉਂਕਿ ਜਿਹੜਾ ਡਿਸਪ੍ਰੋਪੋਰਸ਼ਨੇਟ ਅਸੈਟਸ ਦਾ ਕੇਸ ਹਰਚਰਨ ਸਿੰਘ ਭੁੱਲਰ ਤੇ CBI ਨੇ ਦਰਜ ਕੀਤਾ 29 ਨੂੰ, ਉਸੇ ਦਿਨ ਪੰਜਾਬ ਵਿਜੀਲੈਂਸ ਬਿਊਰੋ ਨੇ ਦਰਜ ਕੀਤਾ। ਹੁਣ CBI ਕਹਿੰਦੀ ਹੈ ਵੀ ਸਾਡਾ ਕੇਸ ਬਣਾਉਣ ਦਾ ਪੂਰਾ ਹੱਕ ਸੀ, ਸਾਡੇ ਦਾਇਰੇ ਦੇ ਵਿੱਚ ਇਹ ਆਉਂਦਾ ਸੀ ਤੇ ਅਸੀਂ ਹੀ ਰਿਕਵਰੀ ਜਦੋਂ ਏਡੀ ਵੱਡੀ ਪੱਧਰ ਤੇ ਕਰ ਲਈ ਤਾਂ ਸਾਡਾ ਕੇਸ ਬਣਦਾ ਸੀ। ਤਾਂ ਵਕੀਲਾਂ ਨਾਲ ਵੀ ਅਸੀਂ ਜਿਹੜਾ ਕੋਰਟ ਦਾ ਆਰਡਰ ਜਿਹੜਾ ਕੱਲ੍ਹ ਆਇਆ, ਰਿਮਾਂਡ ਦਾ ਆਰਡਰ ਜਿਸੇ ਕਹਿ ਲਈਏ ਹਰਚਰਨ ਸਿੰਘ ਭੁੱਲਰ ਦਾ, ਉਹਦੇ ਤੇ ਕਈ ਅਸੀਂ ਵਕੀਲਾਂ ਨਾਲ ਗੱਲਬਾਤ ਕੀਤੀ, ਉਹਨਾਂ ਨੂੰ ਪੁੱਛਿਆ ਕਿ ਕੀ, ਤਾਂ ਉਹਨਾਂ ਵਕੀਲਾਂ ਦਾ ਇਹ ਦਾਅਵਾ ਹੈ ਕਿ CBI ਦੇ ਹੱਥ ਹੁਣ ਮਜ਼ਬੂਤ ਲੱਗਦੇ ਨੇ ਇਹ ਡਿਸਪ੍ਰੋਪੋਰਸ਼ਨੇਟ ਅਸੈਟਸ ਦੇ ਮਾਮਲੇ ਦੇ ਵਿੱਚ ਵੀ ਇੱਕ ਕੇਸ ਦਰਜ ਕੀਤਾ ਹੈ ਪੰਜਾਬ ਵਿਜੀਲੈਂਸ ਬਿਊਰੋ ਨੇ, ਇੱਕ ਕੇਸ ਦਰਜ ਕੀਤਾ ਹੈ CBI ਨੇ। ਜੇ ਦੋਨਾਂ ਦਾ ਕੰਪੈਰੀਜ਼ਨ ਕਰੀਏ, ਦੋਨਾਂ ਦਾ ਕਰੀਏ, ਤਾਂ ਉਹਦੇ ਵਿੱਚ CBI ਦੇ ਹੱਥ ਮਜ਼ਬੂਤ ਲੱਗਦੇ ਨੇ। ਉਹਦਾ ਕਾਰਨ ਇਹੀ ਮੰਨਿਆ ਜਾਂਦਾ ਵੀ ਇੱਕ ਤਾਂ ਰਿਕਵਰੀ ਜਿਹੜੀ ਹੈ ਵੱਡੀ ਪੈਸੇ ਦੀ, ਸੋਨੇ ਦੀ, ਡਾਕੂਮੈਂਟਸ ਦੀ, ਦੂਜੀ ਪ੍ਰਾਪਰਟੀਆਂ ਦੀ ਪੈਮਾਇਸ਼ ਤੇ ਹੋਰ ਕਰਨਾ, ਉਹ ਸਾਰਾ ਕੁਝ CBI ਦੇ ਹੈ। ਦੂਜਾ, ਕਿਉਂਕਿ ਸਭ ਤੋਂ ਪਹਿਲਾਂ CBI ਨੇ ਹੀ ਰੰਗੇ ਹੱਥੀਂ ਜਿਹੜਾ ਹਰਚਰਨ ਸਿੰਘ ਭੁੱਲਰ ਨੂੰ ਫੜਿਆ ਸੀ, ਉਸ ਤੋਂ ਬਾਅਦ ਹੀ ਸਾਰਾ ਐਕਸ਼ਨ ਜਿਹੜਾ ਹੈ ਉਹ ਆਉਂਦਾ, ਉਸ ਤੋਂ ਬਾਅਦ ਸਾਰੀ ਕਾਰਵਾਈ ਅਮਲ ਦੇ ਵਿੱਚ ਆਉਂਦੀ ਹੈ ਤੇ ਇਸ ਲਈ CBI ਦੇ ਹੱਥ ਮਜ਼ਬੂਤ ਮੰਨੇ ਜਾਂਦੇ ਨੇ। ਸਾਨੂੰ ਭੁੱਲਰ ਪਰਿਵਾਰ ਦੇ ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਇਹ ਵੀ ਮਿਲੀ ਹੈ ਕਿ ਹਰਚਰਨ ਸਿੰਘ ਭੁੱਲਰ ਵੱਲੋਂ CBI ਨੇ ਜੋ ਡਿਸਪ੍ਰੋਪੋਰਸ਼ਨੇਟ ਅਸੈਟਸ ਦਾ ਮਾਮਲਾ ਜਿਹੜਾ ਦਰਜ ਕੀਤਾ ਹੈ, ਉਹਨੂੰ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਚੁਣੌਤੀ ਦੇਣ ਦਾ ਜਿਹੜਾ ਇੱਕ ਤਰ੍ਹਾਂ ਨਾਲ ਫੈਸਲਾ ਕਰ ਲਿਆ। ਉਹ ਅੱਜ ਜਾਂਦੇ ਨੇ ਹਾਈ ਕੋਰਟ ਜਾਂ ਆਉਣ ਵਾਲੇ ਦਿਨਾਂ ਵਿੱਚ ਜਾਂਦੇ ਨੇ, ਇਹ ਟਾਈਮ ਦੱਸੂਗਾ। ਪਰ ਅਸੀਂ ਇਹ ਵੀ ਪੁੱਛਿਆ ਉਹਨਾਂ ਦੇ ਪਰਿਵਾਰਕ ਸੂਤਰਾਂ ਤੋਂ ਵੀ ਤੁਹਾਡੇ ਕੋਲ ਮੁੱਖ ਬਿੰਦੂ ਕੀ ਹੈ? ਉਹ ਕਹਿੰਦੇ ਵੀ ਜਦੋਂ ਅਪਰਾਧ ਇੱਕ ਹੈ ਤਾਂ FIR ਜਿਹੜੀਆਂ ਦੋ ਨਹੀਂ ਹੋ ਸਕਦੀਆਂ। ਹੁਣ ਇੱਥੇ ਲਕੂਨਾ ਸਭ ਤੋਂ ਵੱਡਾ ਇਹ ਆ ਜਾਂਦਾ ਹੈ, ਹਾਲਾਂਕਿ ਭਾਵੇਂ ਵਕੀਲ ਇਹ ਕਹਿੰਦੇ ਨੇ ਵੀ CBI ਦਾ ਜਿਹੜਾ ਕੇਸ ਹੈ ਉਹ ਦਮਦਾਰ ਹੈ, ਉਹ ਸਿੱਕੇ ਬੰਦ ਹੈ, ਉਹ ਮਜ਼ਬੂਤ ਹੈ, CBI ਦੇ ਹੱਥ ਸਬੂਤ ਜ਼ਿਆਦਾ ਨੇ, CBI ਕੋਲ ਰਿਕਵਰੀ ਜ਼ਿਆਦਾ ਹੈ, ਪਰ ਇੱਕ ਕਾਨੂੰਨੀ ਨੁਕਤਾ ਇਹ ਹੁੰਦਾ ਵੀ FIR ਪਹਿਲਾਂ ਦਰਜ ਕਿਹੜੀ ਹੋਈ। ਹੁਣ ਪਹਿਲਾਂ ਦਰਜ ਜਿਹੜੀ FIR ਹੁੰਦੀ ਹੈ ਉਹ ਪੰਜਾਬ ਵਿਜੀਲੈਂਸ ਬਿਊਰੋ ਦੀ ਹੁੰਦੀ ਹੈ। ਹਾਲਾਂਕਿ CBI ਨੇ ਉਹਦੇ ਤੇ ਵੀ ਇਤਰਾਜ਼ ਕੀਤਾ ਹੈ, ਪਰ ਪੰਜਾਬ ਵਿਜੀਲੈਂਸ ਬਿਊਰੋ ਕਹਿੰਦੀ ਵੀ ਅਸੀਂ ਐਕਸ਼ਨ ਲੈ ਲਿਆ, ਸਾਡਾ ਅਫਸਰ ਹੈ, ਜੇ ਕ੍ਰਾਈਮ ਕੀਤਾ ਹੈ, ਜੇ ਪੈਸਾ ਬਣਾਇਆ ਹੈ, ਪੰਜਾਬ 'ਚ ਬਣਾਇਆ ਹੈ, ਜਦੋਂ ਪੰਜਾਬ 'ਚ ਕ੍ਰਾਈਮ ਹੋਇਆ ਤਾਂ ਪੰਜਾਬ ਵਿਜੀਲੈਂਸ ਬਿਊਰੋ ਹੀ ਕਰੂਗੀ। ਦੂਸਰਾ ਨਾਲ ਵਿਜੀਲੈਂਸ ਬਿਊਰੋ ਨੇ ਇਹ ਕੀਤਾ ਵੀ ਇਹਨਾਂ ਦਾ ਸਾਰਾ ਸਰਵਿਸ ਦਾ ਪੀਰੀਅਡ, ਜਦੋਂ ਤੋਂ ਇਹ DSP ਭਰਤੀ ਹੋ ਕੇ DIG ਤੱਕ ਪਹੁੰਚੇ ਨੇ, ਉਹ ਸਾਰਾ ਪੀਰੀਅਡ ਚੈੱਕ ਪੀਰੀਅਡ ਲੈ ਲਿਆ ਵੀ ਇਹ ਸਾਰੇ ਪੀਰੀਅਡ ਦੇ ਵਿੱਚ ਜੋ ਵੀ ਪ੍ਰਾਪਰਟੀ ਬਣਾਈ ਹੈ, ਜੋ ਵੀ ਅਸਾਸੇ ਬਣਾਏ ਨੇ, ਉਹ ਅਸੀਂ ਸਾਰੀ ਜਾਂਚ ਕਰਾਂਗੇ, ਉਹਦਾ ਸਾਰਾ ਕਰਾਂਗੇ। ਤੇ ਹੁਣ ਤੱਕ ਤਾਂ ਜਿਹੜੀ ਸੂਤਰਾਂ ਦੇ ਹਵਾਲੇ ਤੋਂ ਉਹਨਾਂ ਨੇ FIR ਦਰਜ ਕੀਤੀ ਹੈ। ਹੁਣ ਉਹ ਕਹਿੰਦੇ ਵੀ ਜਦੋਂ ਕ੍ਰਾਈਮ ਇੱਕ ਹੈ ਤਾਂ FIR ਦੋ ਕਿਵੇਂ ਹੋ ਸਕਦੀਆਂ? ਹੁਣ ਇਹ ਮਾਮਲਾ ਜਦੋਂ ਹਾਈ ਕੋਰਟ ਦੇ ਵਿੱਚ ਜਾਊ ਤਾਂ ਉੱਥੇ ਪਤਾ ਲੱਗੂਗਾ ਕਿ CBI ਦਾ ਕੇਸ ਸਟਰੋਂਗ ਹੈ ਜਾਂ ਵਿਜੀਲੈਂਸ ਦਾ ਕੇਸ ਸਟਰੋਂਗ ਹੈ। ਤੇ ਜਿਵੇਂ ਹੁਣ ਵਕੀਲਾਂ ਵੱਲੋਂ ਮੁੱਢਲੇ ਤੌਰ ਤੇ ਕਿਹਾ ਜਾ ਰਿਹਾ ਕਿ CBI ਦਾ ਕੇਸ ਸਿੱਕੇ ਬੰਦ ਹੈ ਤੇ CBI ਦਾ ਕੇਸ ਮਜ਼ਬੂਤ ਹੈ, ਕਿਉਂਕਿ ਜੇ CBI ਨੇ ਹੁਣ ਆਪਣਾ ਕੇਸ ਮਜ਼ਬੂਤੀ ਨਾਲ ਹੇਠਲੀ ਅਦਾਲਤ ਦੇ ਵਿੱਚ ਰੱਖਿਆ ਹੈ, CBI ਦੀ ਵਿਸ਼ੇਸ਼ ਅਦਾਲਤ ਚੰਡੀਗੜ੍ਹ ਦੇ ਵਿੱਚ ਰੱਖਿਆ, ਤਾਂ ਇਹੀ ਤੱਥ ਜਿਹੜੇ ਹੈ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਰੱਖੇ ਜਾਣਗੇ ਕਿ ਸਾਡਾ ਕੇਸ 16 ਅਕਤੂਬਰ ਤੋਂ ਲੈ ਕੇ 29 ਅਕਤੂਬਰ ਤੱਕ ਪਹੁੰਚ ਕੇ ਕਿਵੇਂ ਡਿਸਪ੍ਰੋਪੋਰਸ਼ਨੇਟ ਅਸੈਟਸ ਦਾ ਮਾਮਲਾ ਦਰਜ ਕੀਤਾ, ਉਸ ਤੋਂ ਬਾਅਦ ਕਿਵੇਂ ਛਾਪੇਮਾਰੀ ਲੁਧਿਆਣਾ ਪਟਿਆਲਾ 'ਚ ਕੀਤੀ ਤੇ ਉਸ ਤੋਂ ਬਾਅਦ ਕਿੱਥੇ ਕਿੱਥੇ ਕੀ ਕੁਝ ਕੀਤਾ। ਇਹ ਕੁਝ ਜਿਹੜੇ ਤੱਥ CBI ਕੋਲ ਨੇਗੇ। ਇਹਨਾਂ ਤੱਥਾਂ ਨੂੰ ਲੈ ਕੇ ਹੀ CBI Punjab ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਜਾਊ। ਦੂਜੇ ਪਾਸੇ ਪੰਜਾਬ ਵਿਜੀਲੈਂਸ ਬਿਊਰੋ ਜਾਊ ਕਿ ਸਾਡਾ ਇਹਨਾਂ ਦੀ ਕੋਈ ਜੁਰਿਸਡਿਕਸ਼ਨ ਨਹੀਂ ਬਣਦੀ, ਇਹਨਾਂ ਦਾ ਕੋਈ ਅਧਿਕਾਰ ਖੇਤਰ ਨਹੀਂ ਬਣਦਾ, ਅਧਿਕਾਰ ਖੇਤਰ ਸਾਡਾ ਬਣਦਾ ਤੇ ਇਸ ਲਈ ਅਸੀਂ ਸਹੀ ਪਰਚਾ ਦਿੱਤਾ ਤੇ ਇਹਦੀ ਤਫਤੀਸ਼ ਸਾਡੇ ਕੋਲ ਰਹੇ ਤੇ ਜੋ ਕਾਰਵਾਈ ਕਰਾਂਗੇ ਪੰਜਾਬ ਵਿਜੀਲੈਂਸ ਬਿਊਰੋ ਕਰੂਗੀ। ਹੁਣ ਜੇ ਇਹ ਮਾਮਲਾ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਜਾਂਦਾ ਹੈ ਤਾਂ ਹਾਈ ਕੋਰਟ ਹੀ ਨਿਰਧਾਰਤ ਕਰੂ, ਹਾਈ ਕੋਰਟ ਹੀ ਤੈਅ ਕਰੂ ਕੌਣ ਸਹੀ ਕੌਣ ਗਲਤ, ਵਿਜੀਲੈਂਸ ਗਲਤ ਜਾਂ CBI ਗਲਤ।